ਨੂੰ ਇਸ ਦੇ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ, ਪੁਲਿਸ ਜਾਂਚ ਪੜਤਾਲ ਕਰਦੀ ਹੈ ਤਾਂ ਇਹ ਕਥਾਵਾਚਕ ਆਪਣੀਆਂ ਹੀ ਗੱਲਾਂ ਦੇ ਵਿੱਚ ਘਿਰਦਾ ਹੋਇਆ ਵਿਖਾਈ ਦਿੰਦਾ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਇਸ ਦੇ ਉੱਤੇ ਸ਼ੱਕ ਪੈਂਦਾ ਹੈ ਤੇ 48 ਘੰਟਿਆਂ ਦੇ ਵਿੱਚ ਹੀ ਇਸ ਮਸਲੇ ਨੂੰ ਸੁਲਝਾ ਲਿਆ ਜਾਂਦਾ ਹੈ। ਜਦੋਂ ਇਸ ਨੂੰ ਪਤਾ ਲੱਗਦਾ ਹੈ ਕਿ ਪੰਜਾਬ ਪੁਲਿਸ ਦੀ ਸੂਈ ਜਿਹੜੀ ਹੈ ਮੇਰੇ ਵਾਲੇ ਪਾਸੇ ਘੁੰਮ ਰਹੀ ਹੈ, ਮੇਰੇ ਤੇ ਘੁੰਮ ਰਹੀ ਹੈ, ਤੇ ਅਜਿਹੇ ਦੇ ਵਿੱਚ ਇਹ ਫਰਾਰ ਹੋ ਜਾਂਦਾ ਹੈ। ਹਾਲਾਂਕਿ ਇਸ ਦੇ ਜਿਹੜੇ ਸਾਥੀ ਨੇ ਉਹ ਪੁਲਿਸ ਦੇ ਹੱਥੇ ਚੜ੍ਹ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਪਾਸੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਦੂਜੇ ਪਾਸੇ ਉਹ ਕਥਾਵਾਚਕ ਮਿਲਨਜੀਤ ਸਿੰਘ ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ, ਇਹ ਫਰਾਰ ਚੱਲ ਰਿਹਾ ਹੈ। ਤਾਂ ਸੰਗਰੂਰ ਦੇ ਸ਼ੇਰਪੁਰ ਇਲਾਕੇ ਦੇ ਵਿੱਚ ਇਸ ਕਥਾਵਾਚਕ ਦੇ ਵੱਲੋਂ ਆਪਣੇ ਉੱਤੇ ਹੀ ਫਾਇਰਿੰਗ ਕਰਵਾਈ ਜਾਂਦੀ ਹੈ ਤੇ ਫਿਰ ਪੁਲਿਸ ਦੇ ਕੋਲ ਜਾ ਕੇ ਸ਼ਿਕਾਇਤ ਵੀ ਦਰਜ ਕਰਵਾ ਦਿੱਤੀ ਜਾਂਦੀ ਹੈ ਕਿ ਮੈਨੂੰ ਖਤਰਾ ਹੈ, ਮੈਨੂੰ ਇਸ ਤਰ੍ਹਾਂ ਮੇਰੇ ਉੱਤੇ ਫਾਇਰਿੰਗ ਦੀ ਘਟਨਾਕ੍ਰਮ ਵਾਪਰਿਆ। ਤਾਂ 1.5 ਲੱਖ ਰੁਪਏ ਦੇ ਵਿੱਚ ਡੀਲ ਤੈਅ ਹੋ ਜਾਂਦੀ ਹੈ, ਜਿਸ ਦੇ ਵਿੱਚੋਂ 50,000 ਰੁਪਏ ਪਹਿਲਾਂ ਦੇ ਦਿੱਤੇ ਗਏ ਹੁੰਦੇ ਨੇ, ਬਾਕੀ ਪੈਸੇ ਬਾਅਦ ਦੇ ਵਿੱਚ ਦੇਣੇ ਹੁੰਦੇ ਨੇ। ਪਰ ਪੁਲਿਸ ਨੇ ਇਸ ਘਟਨਾਕ੍ਰਮ ਦੇ ਸਾਰੇ ਵਿਅਕਤੀਆਂ ਨੂੰ ਦਬੋਚ ਲਿਆ। ਤਾਂ ਬਕਾਇਦਾ ਜੋ ਪ੍ਰੈਸ ਕਾਨਫਰੰਸ ਕਰਕੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਕਥਾਵਾਚਕ ਸਣੇ 4 ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਕਥਾਵਾਚਕ ਹਲੇ ਪੁਲਿਸ ਹਿਰਾਸਤ ਤੋਂ ਬਾਹਰ ਹੈ, ਛੇਤੀ ਉਸ ਨੂੰ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਜਾਏਗਾ, ਇਹ ਪੁਲਿਸ ਜਿਹੜੀ ਹੈ ਦਾਅਵਾ ਕਰ ਰਹੀ ਹੈ। ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਤੁਹਾਡੇ ਨਾਲ ਨਵਦੀਪ ਮਾਨ। ਤਾਂ ਆਖਿਰਕਾਰ ਇੱਕ ਕਥਾਵਾਚਕ ਦੀ ਸ਼ਰਮਨਾਕ ਕਰਤੂਤ ਸਾਹਮਣੇ ਆਈ ਹੈ। ਦਰਅਸਲ ਫੋਕੀ ਟੋਰ ਬਣਾਉਣ ਦੀ ਖਾਤਰ ਆਪਣੇ ਆਪ ਦੇ ਉੱਤੇ ਹੀ ਹਮਲਾ ਕਰਵਾ ਦਿੱਤਾ ਜਾਂਦਾ ਹੈ। ਬਕਾਇਦਾ 1.5 ਲੱਖ ਦੇ ਵਿੱਚ ਸਾਰੀ ਡੀਲ ਫਾਈਨਲ ਕਰ ਦਿੱਤੀ ਜਾਂਦੀ ਹੈ ਤੇ ਆਪਣੀ ਹੀ ਗੱਡੀ ਤੇ ਗੋਲੀਆਂ ਚਲਵਾ ਦਿੱਤੀਆਂ ਜਾਂਦੀਆਂ ਨੇ ਤਾਂ ਕਿ ਮੈਂ ਸਰਕਾਰ ਅੱਗੇ, ਪੰਜਾਬ ਪੁਲਿਸ ਅੱਗੇ ਗੁਹਾਰ ਲਗਾ ਕੇ ਜੋ ਹੈ ਸਿਕਿਉਰਿਟੀ ਮੰਗ ਲਵਾਂਗਾ, ਪਰ ਪੰਜਾਬ ਪੁਲਿਸ ਦੀ ਅੱਖ ਤੋਂ ਕੋਈ ਵੀ ਬਦਮਾਸ਼ ਨਹੀਂ ਬਚ ਸਕਦਾ। ਤੇ ਇਹੀ ਕਾਰਨ ਹੈ ਕਿ ਇਸ ਮਾਮਲੇ ਦੇ ਵਿੱਚ ਵੀ ਪੰਜਾਬ ਪੁਲਿਸ ਨੇ 48 ਘੰਟਿਆਂ ਦੇ ਵਿੱਚ ਇਹ ਜੋ ਫਾਇਰਿੰਗ ਹੋਈ ਸੀ ਸੰਗਰੂਰ ਵਿਖੇ, ਉਸ ਮਸਲੇ ਨੂੰ ਸੁਲਝਾ ਲਿਆ ਤੇ ਇਸ ਮਾਮਲੇ ਦੇ ਵਿੱਚ ਕਥਾਵਾਚਕ ਸਣੇ 4 ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਜਿਹੜੇ ਡੀਲ 1.5 ਲੱਖ ਰੁਪਏ ਦੀ ਹੋਈ ਸੀ ਉਸ ਦੇ ਵਿੱਚੋਂ 50,000 ਰੁਪਏ ਵੀ ਜਿਹੜੇ ਆ ਬਰਾਮਦ ਕਰ ਲਏ ਗਏ ਨੇ। ਹਾਲਾਂਕਿ ਇਹ ਕਥਾਵਾਚਕ ਮਿਲਨਜੋਤ ਸਿੰਘ ਜਿਸ ਦਾ ਨਾਮ ਦੱਸਿਆ ਜਾ ਰਿਹਾ, ਪੁਲਿਸ ਹਿਰਾਸਤ ਤੋਂ ਬਾਹਰ ਹੈ, ਇਸ ਦੀ ਭਾਲ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਪੰਜਾਬ ਪੁਲਿਸ ਅਕਸਰ ਹੀ ਕਹਿੰਦੀ ਹੈ ਜੇਕਰ ਕੋਈ ਲੋੜੀਂਦਾ ਹੈ, ਅਸਲ ਦੇ ਵਿੱਚ ਜਿਸ ਦੀ ਜਾਨ ਨੂੰ ਖਤਰਾ ਹੈ, ਉਸ ਨੂੰ ਸਿਕਿਉਰਿਟੀ ਦਿੱਤੀ ਜਾਏਗੀ, ਪਰ ਕੁਝ ਸ਼ਰਾਰਤੀ ਅਨਸਰ ਜੋ ਹੈ ਫੋਕੀ ਟੋਰ ਬਣਾਉਣ ਦੀ ਖਾਤਰ ਇਸ ਤਰ੍ਹਾਂ ਦੀਆਂ ਕਰਤੂਤਾਂ ਕਰਦੇ ਨੇ ਤੇ ਉਹਨਾਂ ਦੇ ਉੱਤੇ ਨਕੇਲ ਵੀ ਜਿਹੜੀ ਹੈ ਪੰਜਾਬ ਪੁਲਿਸ ਦੇ ਵੱਲੋਂ ਕੱਸੀ ਜਾਏਗੀ। ਤਸਵੀਰ ਇੱਕ ਪਾਸੇ ਤੁਹਾਨੂੰ ਉਸ ਕਥਾਵਾਚਕ ਦੀ ਦਿਖਾ ਰਹੇ ਹਾਂ, ਦੂਜੇ ਪਾਸੇ ਉਹ ਦੋਸ਼ੀ ਨੇ ਜਿਨ੍ਹਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਜਿਸ ਵੇਲੇ ਗੱਡੀ ਦੇ ਉੱਤੇ ਗੋਲੀਆਂ ਦੇ ਨਿਸ਼ਾਨ ਪੈਂਦੇ ਨੇ, ਪੁਲਿਸ ਨੂੰ ਇਸ ਦੇ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ, ਪੁਲਿਸ ਜਾਂਚ ਪੜਤਾਲ ਕਰਦੀ ਹੈ ਤਾਂ ਇਹ ਕਥਾਵਾਚਕ ਆਪਣੀਆਂ ਹੀ ਗੱਲਾਂ ਦੇ ਵਿੱਚ ਘਿਰਦਾ ਹੋਇਆ ਵਿਖਾਈ ਦਿੰਦਾ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਇਸ ਦੇ ਉੱਤੇ ਸ਼ੱਕ ਪੈਂਦਾ ਹੈ ਤੇ 48 ਘੰਟਿਆਂ ਦੇ ਵਿੱਚ ਹੀ ਇਸ ਮਸਲੇ ਨੂੰ ਸੁਲਝਾ ਲਿਆ ਜਾਂਦਾ ਹੈ। ਜਦੋਂ ਇਸ ਨੂੰ ਪਤਾ ਲੱਗਦਾ ਹੈ ਕਿ ਪੰਜਾਬ ਪੁਲਿਸ ਦੀ ਸੂਈ ਜਿਹੜੀ ਹੈ ਮੇਰੇ ਵਾਲੇ ਪਾਸੇ ਘੁੰਮ ਰਹੀ ਹੈ, ਮੇਰੇ ਤੇ ਘੁੰਮ ਰਹੀ ਹੈ, ਤੇ ਅਜਿਹੇ ਦੇ ਵਿੱਚ ਇਹ ਫਰਾਰ ਹੋ ਜਾਂਦਾ ਹੈ। ਹਾਲਾਂਕਿ ਇਸ ਦੇ ਜਿਹੜੇ ਸਾਥੀ ਨੇ ਉਹ ਪੁਲਿਸ ਦੇ ਹੱਥੇ ਚੜ੍ਹ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਪਾਸੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਦੂਜੇ ਪਾਸੇ ਉਹ ਕਥਾਵਾਚਕ ਮਿਲਨਜੀਤ ਸਿੰਘ ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ, ਇਹ ਫਰਾਰ ਚੱਲ ਰਿਹਾ ਹੈ। ਤਾਂ ਸੰਗਰੂਰ ਦੇ ਸ਼ੇਰਪੁਰ ਇਲਾਕੇ ਦੇ ਵਿੱਚ ਇਸ ਕਥਾਵਾਚਕ ਦੇ ਵੱਲੋਂ ਆਪਣੇ ਉੱਤੇ ਹੀ ਫਾਇਰਿੰਗ ਕਰਵਾਈ ਜਾਂਦੀ ਹੈ ਤੇ ਫਿਰ ਪੁਲਿਸ ਦੇ ਕੋਲ ਜਾ ਕੇ ਸ਼ਿਕਾਇਤ ਵੀ ਦਰਜ ਕਰਵਾ ਦਿੱਤੀ ਜਾਂਦੀ ਹੈ ਕਿ ਮੈਨੂੰ ਖਤਰਾ ਹੈ, ਮੈਨੂੰ ਇਸ ਤਰ੍ਹਾਂ ਮੇਰੇ ਉੱਤੇ ਫਾਇਰਿੰਗ ਦੀ ਘਟਨਾਕ੍ਰਮ ਵਾਪਰਿਆ। ਤਾਂ 1.5 ਲੱਖ ਰੁਪਏ ਦੇ ਵਿੱਚ ਡੀਲ ਤੈਅ ਹੋ ਜਾਂਦੀ ਹੈ, ਜਿਸ ਦੇ ਵਿੱਚੋਂ 50,000 ਰੁਪਏ ਪਹਿਲਾਂ ਦੇ ਦਿੱਤੇ ਗਏ ਹੁੰਦੇ ਨੇ, ਬਾਕੀ ਪੈਸੇ ਬਾਅਦ ਦੇ ਵਿੱਚ ਦੇਣੇ ਹੁੰਦੇ ਨੇ। ਪਰ ਪੁਲਿਸ ਨੇ ਇਸ ਘਟਨਾਕ੍ਰਮ ਦੇ ਸਾਰੇ ਵਿਅਕਤੀਆਂ ਨੂੰ ਦਬੋਚ ਲਿਆ। ਤਾਂ ਬਕਾਇਦਾ ਜੋ ਪ੍ਰੈਸ ਕਾਨਫਰੰਸ ਕਰਕੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਕਥਾਵਾਚਕ ਸਣੇ 4 ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਕਥਾਵਾਚਕ ਹਲੇ ਪੁਲਿਸ ਹਿਰਾਸਤ ਤੋਂ ਬਾਹਰ ਹੈ, ਛੇਤੀ ਉਸ ਨੂੰ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਜਾਏਗਾ, ਇਹ ਪੁਲਿਸ ਜਿਹੜੀ ਹੈ ਦਾਅਵਾ ਕਰ ਰਹੀ ਹੈ। ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਤੁਹਾਡੇ ਨਾਲ ਨਵਦੀਪ ਮਾਨ। ਤਾਂ ਆਖਿਰਕਾਰ ਇੱਕ ਕਥਾਵਾਚਕ ਦੀ ਸ਼ਰਮਨਾਕ ਕਰਤੂਤ ਸਾਹਮਣੇ ਆਈ ਹੈ। ਦਰਅਸਲ ਫੋਕੀ ਟੋਰ ਬਣਾਉਣ ਦੀ ਖਾਤਰ ਆਪਣੇ ਆਪ ਦੇ ਉੱਤੇ ਹੀ ਹਮਲਾ ਕਰਵਾ ਦਿੱਤਾ ਜਾਂਦਾ ਹੈ। ਬਕਾਇਦਾ 1.5 ਲੱਖ ਦੇ ਵਿੱਚ ਸਾਰੀ ਡੀਲ ਫਾਈਨਲ ਕਰ ਦਿੱਤੀ ਜਾਂਦੀ ਹੈ ਤੇ ਆਪਣੀ ਹੀ ਗੱਡੀ ਤੇ ਗੋਲੀਆਂ ਚਲਵਾ ਦਿੱਤੀਆਂ ਜਾਂਦੀਆਂ ਨੇ ਤਾਂ ਕਿ ਮੈਂ ਸਰਕਾਰ ਅੱਗੇ, ਪੰਜਾਬ ਪੁਲਿਸ ਅੱਗੇ ਗੁਹਾਰ ਲਗਾ ਕੇ ਜੋ ਹੈ ਸਿਕਿਉਰਿਟੀ ਮੰਗ ਲਵਾਂਗਾ, ਪਰ ਪੰਜਾਬ ਪੁਲਿਸ ਦੀ ਅੱਖ ਤੋਂ ਕੋਈ ਵੀ ਬਦਮਾਸ਼ ਨਹੀਂ ਬਚ ਸਕਦਾ। ਤੇ ਇਹੀ ਕਾਰਨ ਹੈ ਕਿ ਇਸ ਮਾਮਲੇ ਦੇ ਵਿੱਚ ਵੀ ਪੰਜਾਬ ਪੁਲਿਸ ਨੇ 48 ਘੰਟਿਆਂ ਦੇ ਵਿੱਚ ਇਹ ਜੋ ਫਾਇਰਿੰਗ ਹੋਈ ਸੀ ਸੰਗਰੂਰ ਵਿਖੇ, ਉਸ ਮਸਲੇ ਨੂੰ ਸੁਲਝਾ ਲਿਆ ਤੇ ਇਸ ਮਾਮਲੇ ਦੇ ਵਿੱਚ ਕਥਾਵਾਚਕ ਸਣੇ 4 ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਜਿਹੜੇ ਡੀਲ 1.5 ਲੱਖ ਰੁਪਏ ਦੀ ਹੋਈ ਸੀ ਉਸ ਦੇ ਵਿੱਚੋਂ 50,000 ਰੁਪਏ ਵੀ ਜਿਹੜੇ ਆ ਬਰਾਮਦ ਕਰ ਲਏ ਗਏ ਨੇ। ਹਾਲਾਂਕਿ ਇਹ ਕਥਾਵਾਚਕ ਮਿਲਨਜੋਤ ਸਿੰਘ ਜਿਸ ਦਾ ਨਾਮ ਦੱਸਿਆ ਜਾ ਰਿਹਾ, ਪੁਲਿਸ ਹਿਰਾਸਤ ਤੋਂ ਬਾਹਰ ਹੈ, ਇਸ ਦੀ ਭਾਲ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਪੰਜਾਬ ਪੁਲਿਸ ਅਕਸਰ ਹੀ ਕਹਿੰਦੀ ਹੈ ਜੇਕਰ ਕੋਈ ਲੋੜੀਂਦਾ ਹੈ, ਅਸਲ ਦੇ ਵਿੱਚ ਜਿਸ ਦੀ ਜਾਨ ਨੂੰ ਖਤਰਾ ਹੈ, ਉਸ ਨੂੰ ਸਿਕਿਉਰਿਟੀ ਦਿੱਤੀ ਜਾਏਗੀ, ਪਰ ਕੁਝ ਸ਼ਰਾਰਤੀ ਅਨਸਰ ਜੋ ਹੈ ਫੋਕੀ ਟੋਰ ਬਣਾਉਣ ਦੀ ਖਾਤਰ ਇਸ ਤਰ੍ਹਾਂ ਦੀਆਂ ਕਰਤੂਤਾਂ ਕਰਦੇ ਨੇ ਤੇ ਉਹਨਾਂ ਦੇ ਉੱਤੇ ਨਕੇਲ ਵੀ ਜਿਹੜੀ ਹੈ ਪੰਜਾਬ ਪੁਲਿਸ ਦੇ ਵੱਲੋਂ ਕੱਸੀ ਜਾਏਗੀ। ਤਸਵੀਰ ਇੱਕ ਪਾਸੇ ਤੁਹਾਨੂੰ ਉਸ ਕਥਾਵਾਚਕ ਦੀ ਦਿਖਾ ਰਹੇ ਹਾਂ, ਦੂਜੇ ਪਾਸੇ ਉਹ ਦੋਸ਼ੀ ਨੇ ਜਿਨ੍ਹਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਜਿਸ ਵੇਲੇ ਗੱਡੀ ਦੇ ਉੱਤੇ ਗੋਲੀਆਂ ਦੇ ਨਿਸ਼ਾਨ ਪੈਂਦੇ ਨੇ, ਪੁਲਿਸ ਨੂੰ ਇਸ ਦੇ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ, ਪੁਲਿਸ ਜਾਂਚ ਪੜਤਾਲ ਕਰਦੀ ਹੈ ਤਾਂ ਇਹ ਕਥਾਵਾਚਕ ਆਪਣੀਆਂ ਹੀ ਗੱਲਾਂ ਦੇ ਵਿੱਚ ਘਿਰਦਾ ਹੋਇਆ ਵਿਖਾਈ ਦਿੰਦਾ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਇਸ ਦੇ ਉੱਤੇ ਸ਼ੱਕ ਪੈਂਦਾ ਹੈ ਤੇ 48 ਘੰਟਿਆਂ ਦੇ ਵਿੱਚ ਹੀ ਇਸ ਮਸਲੇ ਨੂੰ ਸੁਲਝਾ ਲਿਆ ਜਾਂਦਾ ਹੈ। ਜਦੋਂ ਇਸ ਨੂੰ ਪਤਾ ਲੱਗਦਾ ਹੈ ਕਿ ਪੰਜਾਬ ਪੁਲਿਸ ਦੀ ਸੂਈ ਜਿਹੜੀ ਹੈ ਮੇਰੇ ਵਾਲੇ ਪਾਸੇ ਘੁੰਮ ਰਹੀ ਹੈ, ਮੇਰੇ ਤੇ ਘੁੰਮ ਰਹੀ ਹੈ, ਤੇ ਅਜਿਹੇ ਦੇ ਵਿੱਚ ਇਹ ਫਰਾਰ ਹੋ ਜਾਂਦਾ ਹੈ। ਹਾਲਾਂਕਿ ਇਸ ਦੇ ਜਿਹੜੇ ਸਾਥੀ ਨੇ ਉਹ ਪੁਲਿਸ ਦੇ ਹੱਥੇ ਚੜ੍ਹ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਪਾਸੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਦੂਜੇ ਪਾਸੇ ਉਹ ਕਥਾਵਾਚਕ ਮਿਲਨਜੀਤ ਸਿੰਘ ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ, ਇਹ ਫਰਾਰ ਚੱਲ ਰਿਹਾ ਹੈ। ਤਾਂ ਸੰਗਰੂਰ ਦੇ ਸ਼ੇਰਪੁਰ ਇਲਾਕੇ ਦੇ ਵਿੱਚ ਇਸ ਕਥਾਵਾਚਕ ਦੇ ਵੱਲੋਂ ਆਪਣੇ ਉੱਤੇ ਹੀ ਫਾਇਰਿੰਗ ਕਰਵਾਈ ਜਾਂਦੀ ਹੈ ਤੇ ਫਿਰ ਪੁਲਿਸ ਦੇ ਕੋਲ ਜਾ ਕੇ ਸ਼ਿਕਾਇਤ ਵੀ ਦਰਜ ਕਰਵਾ ਦਿੱਤੀ ਜਾਂਦੀ ਹੈ ਕਿ ਮੈਨੂੰ ਖਤਰਾ ਹੈ, ਮੈਨੂੰ ਇਸ ਤਰ੍ਹਾਂ ਮੇਰੇ ਉੱਤੇ ਫਾਇਰਿੰਗ ਦੀ ਘਟਨਾਕ੍ਰਮ ਵਾਪਰਿਆ। ਤਾਂ 1.5 ਲੱਖ ਰੁਪਏ ਦੇ ਵਿੱਚ ਡੀਲ ਤੈਅ ਹੋ ਜਾਂਦੀ ਹੈ, ਜਿਸ ਦੇ ਵਿੱਚੋਂ 50,000 ਰੁਪਏ ਪਹਿਲਾਂ ਦੇ ਦਿੱਤੇ ਗਏ ਹੁੰਦੇ ਨੇ, ਬਾਕੀ ਪੈਸੇ ਬਾਅਦ ਦੇ ਵਿੱਚ ਦੇਣੇ ਹੁੰਦੇ ਨੇ। ਪਰ ਪੁਲਿਸ ਨੇ ਇਸ ਘਟਨਾਕ੍ਰਮ ਦੇ ਸਾਰੇ ਵਿਅਕਤੀਆਂ ਨੂੰ ਦਬੋਚ ਲਿਆ। ਤਾਂ ਬਕਾਇਦਾ ਜੋ ਪ੍ਰੈਸ ਕਾਨਫਰੰਸ ਕਰਕੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਕਥਾਵਾਚਕ ਸਣੇ 4 ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਕਥਾਵਾਚਕ ਹਲੇ ਪੁਲਿਸ ਹਿਰਾਸਤ ਤੋਂ ਬਾਹਰ ਹੈ, ਛੇਤੀ ਉਸ ਨੂੰ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਜਾਏਗਾ, ਇਹ ਪੁਲਿਸ ਜਿਹੜੀ ਹੈ ਦਾਅਵਾ ਕਰ ਰਹੀ ਹੈ। ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਤੁਹਾਡੇ ਨਾਲ ਨਵਦੀਪ ਮਾਨ। ਤਾਂ ਆਖਿਰਕਾਰ ਇੱਕ ਕਥਾਵਾਚਕ ਦੀ ਸ਼ਰਮਨਾਕ ਕਰਤੂਤ ਸਾਹਮਣੇ ਆਈ ਹੈ। ਦਰਅਸਲ ਫੋਕੀ ਟੋਰ ਬਣਾਉਣ ਦੀ ਖਾਤਰ ਆਪਣੇ ਆਪ ਦੇ ਉੱਤੇ ਹੀ ਹਮਲਾ ਕਰਵਾ ਦਿੱਤਾ ਜਾਂਦਾ ਹੈ। ਬਕਾਇਦਾ 1.5 ਲੱਖ ਦੇ ਵਿੱਚ ਸਾਰੀ ਡੀਲ ਫਾਈਨਲ ਕਰ ਦਿੱਤੀ ਜਾਂਦੀ ਹੈ ਤੇ ਆਪਣੀ ਹੀ ਗੱਡੀ ਤੇ ਗੋਲੀਆਂ ਚਲਵਾ ਦਿੱਤੀਆਂ ਜਾਂਦੀਆਂ ਨੇ ਤਾਂ ਕਿ ਮੈਂ ਸਰਕਾਰ ਅੱਗੇ, ਪੰਜਾਬ ਪੁਲਿਸ ਅੱਗੇ ਗੁਹਾਰ ਲਗਾ ਕੇ ਜੋ ਹੈ ਸਿਕਿਉਰਿਟੀ ਮੰਗ ਲਵਾਂਗਾ। ਪਰ ਪੰਜਾਬ ਪੁਲਿਸ ਦੀ ਅੱਖ ਤੋਂ ਕੋਈ ਵੀ ਬਦਮਾਸ਼ ਨਹੀਂ ਬਚ ਸਕਦਾ ਤੇ ਇਹੀ ਕਾਰਨ ਹੈ ਕਿ ਇਸ ਮਾਮਲੇ ਦੇ ਵਿੱਚ ਵੀ ਪੰਜਾਬ ਪੁਲਿਸ ਨੇ 48 ਘੰਟਿਆਂ ਦੇ ਵਿੱਚ ਇਹ ਜੋ ਫਾਇਰਿੰਗ ਹੋਈ ਸੀ ਸੰਗਰੂਰ ਵਿਖੇ, ਉਸ ਮਸਲੇ ਨੂੰ ਸੁਲਝਾ ਲਿਆ ਤੇ ਇਸ ਮਾਮਲੇ ਦੇ ਵਿੱਚ ਕਥਾਵਾਚਕ ਸਣੇ 4 ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਜਿਹੜੇ ਡੀਲ 1.5 ਲੱਖ ਰੁਪਏ ਦੀ ਹੋਈ ਸੀ ਉਸ ਦੇ ਵਿੱਚੋਂ 50,000 ਰੁਪਏ ਵੀ ਜਿਹੜੇ ਆ ਬਰਾਮਦ ਕਰ ਲਏ ਗਏ ਨੇ। ਹਾਲਾਂਕਿ ਇਹ ਕਥਾਵਾਚਕ ਮਿਲਨਜੋਤ ਸਿੰਘ ਜਿਸ ਦਾ ਨਾਮ ਦੱਸਿਆ ਜਾ ਰਿਹਾ, ਪੁਲਿਸ ਹਿਰਾਸਤ ਤੋਂ ਬਾਹਰ ਹੈ, ਇਸ ਦੀ ਭਾਲ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਪੰਜਾਬ ਪੁਲਿਸ ਅਕਸਰ ਹੀ ਕਹਿੰਦੀ ਹੈ ਜੇਕਰ ਕੋਈ ਲੋੜੀਂਦਾ ਹੈ, ਅਸਲ ਦੇ ਵਿੱਚ ਜਿਸ ਦੀ ਜਾਨ ਨੂੰ ਖਤਰਾ ਹੈ, ਉਸ ਨੂੰ ਸਿਕਿਉਰਿਟੀ ਦਿੱਤੀ ਜਾਏਗੀ। ਪਰ ਕੁਝ ਸ਼ਰਾਰਤੀ ਅਨਸਰ ਜੋ ਹੈ ਫੋਕੀ ਟੋਰ ਬਣਾਉਣ ਦੀ ਖਾਤਰ ਇਸ ਤਰ੍ਹਾਂ ਦੀਆਂ ਕਰਤੂਤਾਂ ਕਰਦੇ ਨੇ ਤੇ ਉਹਨਾਂ ਦੇ ਉੱਤੇ ਨਕੇਲ ਵੀ ਜਿਹੜੀ ਹੈ ਪੰਜਾਬ ਪੁਲਿਸ ਦੇ ਵੱਲੋਂ ਕੱਸੀ ਜਾਏਗੀ। ਤਸਵੀਰ ਇੱਕ ਪਾਸੇ ਤੁਹਾਨੂੰ ਉਸ ਕਥਾਵਾਚਕ ਦੀ ਦਿਖਾ ਰਹੀ ਆ, ਦੂਜੇ ਪਾਸੇ ਉਹ ਦੋਸ਼ੀ ਨੇ ਜਿਨ੍ਹਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਜਿਸ ਵੇਲੇ ਗੋਲੀ ਦੇ ਗੱਡੀ ਦੇ ਉੱਤੇ ਗੋਲੀਆਂ ਦੇ ਨਿਸ਼ਾਨ ਪੈਂਦੇ ਨੇ, ਪੁਲਿਸ ਨੂੰ ਇਸ ਦੇ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ, ਪੁਲਿਸ ਜਾਂਚ ਪੜਤਾਲ ਕਰਦੀ ਹੈ ਤਾਂ ਇਹ ਕਥਾਵਾਚਕ ਆਪਣੀਆਂ ਹੀ ਗੱਲਾਂ ਦੇ ਵਿੱਚ ਘਿਰਦਾ ਹੋਇਆ ਵਿਖਾਈ ਦਿੰਦਾ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਇਸ ਦੇ ਉੱਤੇ ਸ਼ੱਕ ਪੈਂਦਾ ਹੈ ਤੇ 48 ਘੰਟਿਆਂ ਦੇ ਵਿੱਚ ਹੀ ਇਸ ਮਸਲੇ ਨੂੰ ਸੁਲਝਾ ਲਿਆ ਜਾਂਦਾ ਹੈ। ਜਦੋਂ ਇਸ ਨੂੰ ਪਤਾ ਲੱਗਦਾ ਹੈ ਕਿ ਪੰਜਾਬ ਪੁਲਿਸ ਦੀ ਸੂਈ ਜਿਹੜੀ ਹੈ ਮੇਰੇ ਵਾਲੇ ਪਾਸੇ ਘੁੰਮ ਰਹੀ ਹੈ, ਮੇਰੇ ਤੇ ਘੁੰਮ ਰਹੀ ਹੈ, ਤੇ ਅਜਿਹੇ ਦੇ ਵਿੱਚ ਇਹ ਫਰਾਰ ਹੋ ਜਾਂਦਾ ਹੈ। ਹਾਲਾਂਕਿ ਇਸ ਦੇ ਜਿਹੜੇ ਸਾਥੀ ਨੇ ਉਹ ਪੁਲਿਸ ਦੇ ਹੱਥੇ ਚੜ੍ਹ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਪਾਸੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਦੂਜੇ ਪਾਸੇ ਉਹ ਕਥਾਵਾਚਕ ਮਿਲਨਜੀਤ ਸਿੰਘ ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ, ਇਹ ਫਰਾਰ ਚੱਲ ਰਿਹਾ ਹੈ। ਤਾਂ ਸੰਗਰੂਰ ਦੇ ਸ਼ੇਰਪੁਰ ਇਲਾਕੇ ਦੇ ਵਿੱਚ ਇਸ ਕਥਾਵਾਚਕ ਦੇ ਵੱਲੋਂ ਆਪਣੇ ਉੱਤੇ ਹੀ ਫਾਇਰਿੰਗ ਕਰਵਾਈ ਜਾਂਦੀ ਹੈ ਤੇ ਫਿਰ ਪੁਲਿਸ ਦੇ ਕੋਲ ਜਾ ਕੇ ਸ਼ਿਕਾਇਤ ਵੀ ਦਰਜ ਕਰਵਾ ਦਿੱਤੀ ਜਾਂਦੀ ਹੈ ਕਿ ਮੈਨੂੰ ਖਤਰਾ ਹੈ, ਮੈਨੂੰ ਇਸ ਤਰ੍ਹਾਂ ਮੇਰੇ ਉੱਤੇ ਫਾਇਰਿੰਗ ਦੀ ਘਟਨਾਕ੍ਰਮ ਵਾਪਰਿਆ। ਤਾਂ 1.5 ਲੱਖ ਰੁਪਏ ਦੇ ਵਿੱਚ ਡੀਲ ਤੈਅ ਹੋ ਜਾਂਦੀ ਹੈ, ਜਿਸ ਦੇ ਵਿੱਚੋਂ 50,000 ਰੁਪਏ ਪਹਿਲਾਂ ਦੇ ਦਿੱਤੇ ਗਏ ਹੁੰਦੇ ਨੇ, ਬਾਕੀ ਪੈਸੇ ਬਾਅਦ ਦੇ ਵਿੱਚ ਦੇਣੇ ਹੁੰਦੇ ਨੇ। ਪਰ ਪੁਲਿਸ ਨੇ ਇਸ ਘਟਨਾਕ੍ਰਮ ਦੇ ਸਾਰੇ ਵਿਅਕਤੀਆਂ ਨੂੰ ਦਬੋਚ ਲਿਆ। ਤਾਂ ਬਕਾਇਦਾ ਜੋ ਪ੍ਰੈਸ ਕਾਨਫਰੰਸ ਕਰਕੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਕਥਾਵਾਚਕ ਸਣੇ 4 ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਕਥਾਵਾਚਕ ਹਲੇ ਪੁਲਿਸ ਹਿਰਾਸਤ ਤੋਂ ਬਾਹਰ ਹੈ, ਛੇਤੀ ਉਸ ਨੂੰ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਜਾਏਗਾ, ਇਹ ਪੁਲਿਸ ਜਿਹੜੀ ਹੈ ਦਾਅਵਾ ਕਰ ਰਹੀ ਹੈ। ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਤੁਹਾਡੇ ਨਾਲ ਨਵਦੀਪ ਮਾਨ। ਤਾਂ ਆਖਿਰਕਾਰ ਇੱਕ ਕਥਾਵਾਚਕ ਦੀ ਸ਼ਰਮਨਾਕ ਕਰਤੂਤ ਸਾਹਮਣੇ ਆਈ ਹੈ। ਦਰਅਸਲ ਫੋਕੀ ਟੋਰ ਬਣਾਉਣ ਦੀ ਖਾਤਰ ਆਪਣੇ ਆਪ ਦੇ ਉੱਤੇ ਹੀ ਹਮਲਾ ਕਰਵਾ ਦਿੱਤਾ ਜਾਂਦਾ ਹੈ। ਬਕਾਇਦਾ 1.5 ਲੱਖ ਦੇ ਵਿੱਚ ਸਾਰੀ ਡੀਲ ਫਾਈਨਲ ਕਰ ਦਿੱਤੀ ਜਾਂਦੀ ਹੈ ਤੇ ਆਪਣੀ ਹੀ ਗੱਡੀ ਤੇ ਗੋਲੀਆਂ ਚਲਵਾ ਦਿੱਤੀਆਂ ਜਾਂਦੀਆਂ ਨੇ ਤਾਂ ਕਿ ਮੈਂ ਸਰਕਾਰ ਅੱਗੇ, ਪੰਜਾਬ ਪੁਲਿਸ ਅੱਗੇ ਗੁਹਾਰ ਲਗਾ ਕੇ ਜੋ ਹੈ ਸਿਕਿਉਰਿਟੀ ਮੰਗ ਲਵਾਂਗਾ, ਪਰ ਪੰਜਾਬ ਪੁਲਿਸ ਦੀ ਅੱਖ ਤੋਂ ਕੋਈ ਵੀ ਬਦਮਾਸ਼ ਨਹੀਂ ਬਚ ਸਕਦਾ। ਤੇ ਇਹੀ ਕਾਰਨ ਹੈ ਕਿ ਇਸ ਮਾਮਲੇ ਦੇ ਵਿੱਚ ਵੀ ਪੰਜਾਬ ਪੁਲਿਸ ਨੇ 48 ਘੰਟਿਆਂ ਦੇ ਵਿੱਚ ਇਹ ਜੋ ਫਾਇਰਿੰਗ ਹੋਈ ਸੀ ਸੰਗਰੂਰ ਵਿਖੇ, ਉਸ ਮਸਲੇ ਨੂੰ ਸੁਲਝਾ ਲਿਆ ਤੇ ਇਸ ਮਾਮਲੇ ਦੇ ਵਿੱਚ ਕਥਾਵਾਚਕ ਸਣੇ 4 ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਜਿਹੜੇ ਡੀਲ 1.5 ਲੱਖ ਰੁਪਏ ਦੀ ਹੋਈ ਸੀ ਉਸ ਦੇ ਵਿੱਚੋਂ 50,000 ਰੁਪਏ ਵੀ ਜਿਹੜੇ ਆ ਬਰਾਮਦ ਕਰ ਲਏ ਗਏ ਨੇ। ਹਾਲਾਂਕਿ ਇਹ ਕਥਾਵਾਚਕ ਮਿਲਨਜੋਤ ਸਿੰਘ ਜਿਸ ਦਾ ਨਾਮ ਦੱਸਿਆ ਜਾ ਰਿਹਾ। ਪੁਲਿਸ ਹਿਰਾਸਤ ਤੋਂ ਬਾਹਰ ਹੈ, ਇਸ ਦੀ ਭਾਲ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਪੰਜਾਬ ਪੁਲਿਸ ਅਕਸਰ ਹੀ ਕਹਿੰਦੀ ਹੈ, ਜੇਕਰ ਕੋਈ ਲੋੜੀਂਦਾ ਹੈ, ਅਸਲ ਦੇ ਵਿੱਚ ਜਿਸ ਦੀ ਜਾਨ ਨੂੰ ਖਤਰਾ ਹੈ, ਉਸ ਨੂੰ ਸਿਕਿਉਰਿਟੀ ਦਿੱਤੀ ਜਾਏਗੀ। ਪਰ ਕੁਝ ਸ਼ਰਾਰਤੀ ਅਨਸਰ ਜੋ ਹੈ ਫੋਕੀ ਟੋਰ ਬਣਾਉਣ ਦੀ ਖਾਤਰ ਇਸ ਤਰ੍ਹਾਂ ਦੀਆਂ ਕਰਤੂਤਾਂ ਕਰਦੇ ਨੇ ਤੇ ਉਹਨਾਂ ਦੇ ਉੱਤੇ ਨਕੇਲ ਵੀ ਜਿਹੜੀ ਹੈ ਪੰਜਾਬ ਪੁਲਿਸ ਦੇ ਵੱਲੋਂ ਕੱਸੀ ਜਾਏਗੀ। ਤਸਵੀਰ ਇੱਕ ਪਾਸੇ ਤੁਹਾਨੂੰ ਉਸ ਕਥਾਵਾਚਕ ਦੀ ਦਿਖਾ ਰਹੀ ਆ, ਦੂਜੇ ਪਾਸੇ ਉਹ ਦੋਸ਼ੀ ਨੇ ਜਿਨ੍ਹਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਜਿਸ ਵੇਲੇ ਗੱਡੀ ਦੇ ਉੱਤੇ ਗੋਲੀਆਂ ਦੇ ਨਿਸ਼ਾਨ ਪੈਂਦੇ ਨੇ, ਪੁਲਿਸ ਨੂੰ ਇਸ ਦੇ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ, ਪੁਲਿਸ ਜਾਂਚ ਪੜਤਾਲ ਕਰਦੀ ਹੈ ਤਾਂ ਇਹ ਕਥਾਵਾਚਕ ਆਪਣੀਆਂ ਹੀ ਗੱਲਾਂ ਦੇ ਵਿੱਚ ਘਿਰਦਾ ਹੋਇਆ ਵਿਖਾਈ ਦਿੰਦਾ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਇਸ ਦੇ ਉੱਤੇ ਸ਼ੱਕ ਪੈਂਦਾ ਹੈ ਤੇ 48 ਘੰਟਿਆਂ ਦੇ ਵਿੱਚ ਹੀ ਇਸ ਮਸਲੇ ਨੂੰ ਸੁਲਝਾ ਲਿਆ ਜਾਂਦਾ ਹੈ। ਜਦੋਂ ਇਸ ਨੂੰ ਪਤਾ ਲੱਗਦਾ ਹੈ ਕਿ ਪੰਜਾਬ ਪੁਲਿਸ ਦੀ ਸੂਈ ਜਿਹੜੀ ਹੈ ਮੇਰੇ ਵਾਲੇ ਪਾਸੇ ਘੁੰਮ ਰਹੀ ਹੈ, ਮੇਰੇ ਤੇ ਘੁੰਮ ਰਹੀ ਹੈ, ਤੇ ਅਜਿਹੇ ਦੇ ਵਿੱਚ ਇਹ ਫਰਾਰ ਹੋ ਜਾਂਦਾ ਹੈ। ਹਾਲਾਂਕਿ ਇਸ ਦੇ ਜਿਹੜੇ ਸਾਥੀ ਨੇ ਉਹ ਪੁਲਿਸ ਦੇ ਹੱਥੇ ਚੜ੍ਹ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਪਾਸੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਦੂਜੇ ਪਾਸੇ ਉਹ ਕਥਾਵਾਚਕ ਮਿਲਨਜੀਤ ਸਿੰਘ ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ, ਇਹ ਫਰਾਰ ਚੱਲ ਰਿਹਾ ਹੈ। ਤਾਂ ਸੰਗਰੂਰ ਦੇ ਸ਼ੇਰਪੁਰ ਇਲਾਕੇ ਦੇ ਵਿੱਚ ਇਸ ਕਥਾਵਾਚਕ ਦੇ ਵੱਲੋਂ ਆਪਣੇ ਉੱਤੇ ਹੀ ਫਾਇਰਿੰਗ ਕਰਵਾਈ ਜਾਂਦੀ ਹੈ ਤੇ ਫਿਰ ਪੁਲਿਸ ਦੇ ਕੋਲ ਜਾ ਕੇ ਸ਼ਿਕਾਇਤ ਵੀ ਦਰਜ ਕਰਵਾ ਦਿੱਤੀ ਜਾਂਦੀ ਹੈ ਕਿ ਮੈਨੂੰ ਖਤਰਾ ਹੈ, ਮੈਨੂੰ ਇਸ ਤਰ੍ਹਾਂ ਮੇਰੇ ਉੱਤੇ ਫਾਇਰਿੰਗ ਦੀ ਘਟਨਾਕ੍ਰਮ ਵਾਪਰਿਆ। ਤਾਂ 1.5 ਲੱਖ ਰੁਪਏ ਦੇ ਵਿੱਚ ਡੀਲ ਤੈਅ ਹੋ ਜਾਂਦੀ ਹੈ, ਜਿਸ ਦੇ ਵਿੱਚੋਂ 50,000 ਰੁਪਏ ਪਹਿਲਾਂ ਦੇ ਦਿੱਤੇ ਗਏ ਹੁੰਦੇ ਨੇ, ਬਾਕੀ ਪੈਸੇ ਬਾਅਦ ਦੇ ਵਿੱਚ ਦੇਣੇ ਹੁੰਦੇ ਨੇ। ਪਰ ਪੁਲਿਸ ਨੇ ਇਸ ਘਟਨਾਕ੍ਰਮ ਦੇ ਸਾਰੇ ਵਿਅਕਤੀਆਂ ਨੂੰ ਦਬੋਚ ਲਿਆ। ਤਾਂ ਬਕਾਇਦਾ ਜੋ ਪ੍ਰੈਸ ਕਾਨਫਰੰਸ ਕਰਕੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਕਥਾਵਾਚਕ ਸਣੇ 4 ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਕਥਾਵਾਚਕ ਹਲੇ ਪੁਲਿਸ ਹਿਰਾਸਤ ਤੋਂ ਬਾਹਰ ਹੈ, ਛੇਤੀ ਉਸ ਨੂੰ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਜਾਏਗਾ, ਇਹ ਪੁਲਿਸ ਜਿਹੜੀ ਹੈ ਦਾਅਵਾ ਕਰ ਰਹੀ ਹੈ। ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਤੁਹਾਡੇ ਨਾਲ ਨਵਦੀਪ ਮਾਨ। ਤਾਂ ਆਖਿਰਕਾਰ ਇੱਕ ਕਥਾਵਾਚਕ ਦੀ ਸ਼ਰਮਨਾਕ ਕਰਤੂਤ ਸਾਹਮਣੇ ਆਈ ਹੈ। ਦਰਅਸਲ ਫੋਕੀ ਟੋਰ ਬਣਾਉਣ ਦੀ ਖਾਤਰ ਆਪਣੇ ਆਪ ਦੇ ਉੱਤੇ ਹੀ ਹਮਲਾ ਕਰਵਾ ਦਿੱਤਾ ਜਾਂਦਾ ਹੈ। ਬਕਾਇਦਾ 1.5 ਲੱਖ ਦੇ ਵਿੱਚ ਸਾਰੀ ਡੀਲ ਫਾਈਨਲ ਕਰ ਦਿੱਤੀ ਜਾਂਦੀ ਹੈ ਤੇ ਆਪਣੀ ਹੀ ਗੱਡੀ ਤੇ ਗੋਲੀਆਂ ਚਲਵਾ ਦਿੱਤੀਆਂ ਜਾਂਦੀਆਂ ਨੇ ਤਾਂ ਕਿ ਮੈਂ ਸਰਕਾਰ ਅੱਗੇ, ਪੰਜਾਬ ਪੁਲਿਸ ਅੱਗੇ ਗੁਹਾਰ ਲਗਾ ਕੇ ਜੋ ਹੈ ਸਿਕਿਉਰਿਟੀ ਮੰਗ ਲਵਾਂਗਾ। ਪਰ ਪੰਜਾਬ ਪੁਲਿਸ ਦੀ ਅੱਖ ਤੋਂ ਕੋਈ ਵੀ ਬਦਮਾਸ਼ ਨਹੀਂ ਬਚ ਸਕਦਾ ਤੇ ਇਹੀ ਕਾਰਨ ਹੈ ਕਿ ਇਸ ਮਾਮਲੇ ਦੇ ਵਿੱਚ ਵੀ ਪੰਜਾਬ ਪੁਲਿਸ ਨੇ 48 ਘੰਟਿਆਂ ਦੇ ਵਿੱਚ ਇਹ ਜੋ ਫਾਇਰਿੰਗ ਹੋਈ ਸੀ ਸੰਗਰੂਰ ਵਿਖੇ, ਉਸ ਮਸਲੇ ਨੂੰ ਸੁਲਝਾ ਲਿਆ ਤੇ ਇਸ ਮਾਮਲੇ ਦੇ ਵਿੱਚ ਕਥਾਵਾਚਕ ਸਣੇ 4 ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਜਿਹੜੇ ਡੀਲ 1.5 ਲੱਖ ਰੁਪਏ ਦੀ ਹੋਈ ਸੀ, ਉਸ ਦੇ ਵਿੱਚੋਂ 50,000 ਰੁਪਏ ਵੀ ਜਿਹੜੇ ਆ ਬਰਾਮਦ ਕਰ ਲਏ ਗਏ ਨੇ। ਹਾਲਾਂਕਿ ਇਹ ਕਥਾਵਾਚਕ ਮਿਲਨਜੋਤ ਸਿੰਘ, ਜਿਸ ਦਾ ਨਾਮ ਦੱਸਿਆ ਜਾ ਰਿਹਾ, ਪੁਲਿਸ ਹਿਰਾਸਤ ਤੋਂ ਬਾਹਰ ਹੈ, ਇਸ ਦੀ ਭਾਲ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਪੰਜਾਬ ਪੁਲਿਸ ਅਕਸਰ ਹੀ ਕਹਿੰਦੀ ਹੈ, ਜੇਕਰ ਕੋਈ ਲੋੜੀਂਦਾ ਹੈ, ਅਸਲ ਦੇ ਵਿੱਚ ਜਿਸ ਦੀ ਜਾਨ ਨੂੰ ਖਤਰਾ ਹੈ, ਉਸ ਨੂੰ ਸਿਕਿਉਰਿਟੀ ਦਿੱਤੀ ਜਾਏਗੀ। ਪਰ ਕੁਝ ਸ਼ਰਾਰਤੀ ਅਨਸਰ ਜੋ ਹੈ ਫੋਕੀ ਟੋਰ ਬਣਾਉਣ ਦੀ ਖਾਤਰ ਇਸ ਤਰ੍ਹਾਂ ਦੀਆਂ ਕਰਤੂਤਾਂ ਕਰਦੇ ਨੇ ਤੇ ਉਹਨਾਂ ਦੇ ਉੱਤੇ ਨਕੇਲ ਵੀ ਜਿਹੜੀ ਹੈ ਪੰਜਾਬ ਪੁਲਿਸ ਦੇ ਵੱਲੋਂ ਕੱਸੀ ਜਾਏਗੀ। ਤਸਵੀਰ ਇੱਕ ਪਾਸੇ ਤੁਹਾਨੂੰ ਉਸ ਕਥਾਵਾਚਕ ਦੀ ਦਿਖਾ ਰਹੀ ਆ, ਦੂਜੇ ਪਾਸੇ ਉਹ ਦੋਸ਼ੀ ਨੇ ਜਿਨ੍ਹਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਜਿਸ ਵੇਲੇ ਗੱਡੀ ਦੇ ਉੱਤੇ ਗੋਲੀਆਂ ਦੇ ਨਿਸ਼ਾਨ ਪੈਂਦੇ ਨੇ, ਪੁਲਿਸ ਨੂੰ ਇਸ ਦੇ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ, ਪੁਲਿਸ ਜਾਂਚ ਪੜਤਾਲ ਕਰਦੀ ਹੈ ਤਾਂ ਇਹ ਕਥਾਵਾਚਕ ਆਪਣੀਆਂ ਹੀ ਗੱਲਾਂ ਦੇ ਵਿੱਚ ਘਿਰਦਾ ਹੋਇਆ ਵਿਖਾਈ ਦਿੰਦਾ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਇਸ ਦੇ ਉੱਤੇ ਸ਼ੱਕ ਪੈਂਦਾ ਹੈ ਤੇ 48 ਘੰਟਿਆਂ ਦੇ ਵਿੱਚ ਹੀ ਇਸ ਮਸਲੇ ਨੂੰ ਸੁਲਝਾ ਲਿਆ ਜਾਂਦਾ ਹੈ। ਜਦੋਂ ਇਸ ਨੂੰ ਪਤਾ ਲੱਗਦਾ ਹੈ ਕਿ ਪੰਜਾਬ ਪੁਲਿਸ ਦੀ ਸੂਈ ਜਿਹੜੀ ਹੈ ਮੇਰੇ ਵਾਲੇ ਪਾਸੇ ਘੁੰਮ ਰਹੀ ਹੈ, ਮੇਰੇ ਤੇ ਘੁੰਮ ਰਹੀ ਹੈ, ਤੇ ਅਜਿਹੇ ਦੇ ਵਿੱਚ ਇਹ ਫਰਾਰ ਹੋ ਜਾਂਦਾ ਹੈ। ਹਾਲਾਂਕਿ ਇਸ ਦੇ ਜਿਹੜੇ ਸਾਥੀ ਨੇ ਉਹ ਪੁਲਿਸ ਦੇ ਹੱਥੇ ਚੜ੍ਹ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਪਾਸੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਦੂਜੇ ਪਾਸੇ ਉਹ ਕਥਾਵਾਚਕ ਮਿਲਨਜੀਤ ਸਿੰਘ ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ, ਇਹ ਫਰਾਰ ਚੱਲ ਰਿਹਾ ਹੈ। ਤਾਂ ਸੰਗਰੂਰ ਦੇ ਸ਼ੇਰਪੁਰ ਇਲਾਕੇ ਦੇ ਵਿੱਚ ਇਸ ਕਥਾਵਾਚਕ ਦੇ ਵੱਲੋਂ ਆਪਣੇ ਉੱਤੇ ਹੀ ਫਾਇਰਿੰਗ ਕਰਵਾਈ ਜਾਂਦੀ ਹੈ ਤੇ ਫਿਰ ਪੁਲਿਸ ਦੇ ਕੋਲ ਜਾ ਕੇ ਸ਼ਿਕਾਇਤ ਵੀ ਦਰਜ ਕਰਵਾ ਦਿੱਤੀ ਜਾਂਦੀ ਹੈ ਕਿ ਮੈਨੂੰ ਖਤਰਾ ਹੈ, ਮੈਨੂੰ ਇਸ ਤਰ੍ਹਾਂ ਮੇਰੇ ਉੱਤੇ ਫਾਇਰਿੰਗ ਦੀ ਘਟਨਾਕ੍ਰਮ ਵਾਪਰਿਆ। ਤਾਂ 1.5 ਲੱਖ ਰੁਪਏ ਦੇ ਵਿੱਚ ਡੀਲ ਤੈਅ ਹੋ ਜਾਂਦੀ ਹੈ, ਜਿਸ ਦੇ ਵਿੱਚੋਂ 50,000 ਰੁਪਏ ਪਹਿਲਾਂ ਦੇ ਦਿੱਤੇ ਗਏ ਹੁੰਦੇ ਨੇ, ਬਾਕੀ ਪੈਸੇ ਬਾਅਦ ਦੇ ਵਿੱਚ ਦੇਣੇ ਹੁੰਦੇ ਨੇ। ਪਰ ਪੁਲਿਸ ਨੇ ਇਸ ਘਟਨਾਕ੍ਰਮ ਦੇ ਸਾਰੇ ਵਿਅਕਤੀਆਂ ਨੂੰ ਦਬੋਚ ਲਿਆ। ਤਾਂ ਬਕਾਇਦਾ ਜੋ ਪ੍ਰੈਸ ਕਾਨਫਰੰਸ ਕਰਕੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਕਥਾਵਾਚਕ ਸਣੇ 4 ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਕਥਾਵਾਚਕ ਹਲੇ ਪੁਲਿਸ ਹਿਰਾਸਤ ਤੋਂ ਬਾਹਰ ਹੈ, ਛੇਤੀ ਉਸ ਨੂੰ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਜਾਏਗਾ, ਇਹ ਪੁਲਿਸ ਜਿਹੜੀ ਹੈ ਦਾਅਵਾ ਕਰ ਰਹੀ ਹੈ। ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਤੁਹਾਡੇ ਨਾਲ ਨਵਦੀਪ ਮਾਨ। ਤਾਂ ਆਖਿਰਕਾਰ ਇੱਕ ਕਥਾਵਾਚਕ ਦੀ ਸ਼ਰਮਨਾਕ ਕਰਤੂਤ ਸਾਹਮਣੇ ਆਈ ਹੈ। ਦਰਅਸਲ ਫੋਕੀ ਟੋਰ ਬਣਾਉਣ ਦੀ ਖਾਤਰ ਆਪਣੇ ਆਪ ਦੇ ਉੱਤੇ ਹੀ ਹਮਲਾ ਕਰਵਾ ਦਿੱਤਾ ਜਾਂਦਾ ਹੈ। ਬਕਾਇਦਾ 1.5 ਲੱਖ ਦੇ ਵਿੱਚ ਸਾਰੀ ਡੀਲ ਫਾਈਨਲ ਕਰ ਦਿੱਤੀ ਜਾਂਦੀ ਹੈ ਤੇ ਆਪਣੀ ਹੀ ਗੱਡੀ ਤੇ ਗੋਲੀਆਂ ਚਲਵਾ ਦਿੱਤੀਆਂ ਜਾਂਦੀਆਂ ਨੇ ਤਾਂ ਕਿ ਮੈਂ ਸਰਕਾਰ ਅੱਗੇ, ਪੰਜਾਬ ਪੁਲਿਸ ਅੱਗੇ ਗੁਹਾਰ ਲਗਾ ਕੇ ਜੋ ਹੈ ਸਿਕਿਉਰਿਟੀ ਮੰਗ ਲਵਾਂਗਾ। ਪਰ ਪੰਜਾਬ ਪੁਲਿਸ ਦੀ ਅੱਖ ਤੋਂ ਕੋਈ ਵੀ ਬਦਮਾਸ਼ ਨਹੀਂ ਬਚ ਸਕਦਾ ਤੇ ਇਹੀ ਕਾਰਨ ਹੈ ਕਿ ਇਸ ਮਾਮਲੇ ਦੇ ਵਿੱਚ ਵੀ ਪੰਜਾਬ ਪੁਲਿਸ ਨੇ 48 ਘੰਟਿਆਂ ਦੇ ਵਿੱਚ ਇਹ ਜੋ ਫਾਇਰਿੰਗ ਹੋਈ ਸੀ ਸੰਗਰੂਰ ਵਿਖੇ, ਉਸ ਮਸਲੇ ਨੂੰ ਸੁਲਝਾ ਲਿਆ ਤੇ ਇਸ ਮਾਮਲੇ ਦੇ ਵਿੱਚ ਕਥਾਵਾਚਕ ਸਣੇ 4 ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਜਿਹੜੇ ਡੀਲ 1.5 ਲੱਖ ਰੁਪਏ ਦੀ ਹੋਈ ਸੀ, ਉਸ ਦੇ ਵਿੱਚੋਂ 50,000 ਰੁਪਏ ਵੀ ਜਿਹੜੇ ਆ ਬਰਾਮਦ ਕਰ ਲਏ ਗਏ ਨੇ। ਹਾਲਾਂਕਿ ਇਹ ਕਥਾਵਾਚਕ ਮਿਲਨਜੋਤ ਸਿੰਘ, ਜਿਸ ਦਾ ਨਾਮ ਦੱਸਿਆ ਜਾ ਰਿਹਾ, ਪੁਲਿਸ ਹਿਰਾਸਤ ਤੋਂ ਬਾਹਰ ਹੈ, ਇਸ ਦੀ ਭਾਲ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਪੰਜਾਬ ਪੁਲਿਸ ਅਕਸਰ ਹੀ ਕਹਿੰਦੀ ਹੈ ਜੇਕਰ ਕੋਈ ਲੋੜੀਂਦਾ ਹੈ, ਅਸਲ ਦੇ ਵਿੱਚ ਜਿਸ ਦੀ ਜਾਨ ਨੂੰ ਖਤਰਾ ਹੈ, ਉਸ ਨੂੰ ਸਿਕਿਉਰਿਟੀ ਦਿੱਤੀ ਜਾਏਗੀ। ਪਰ ਕੁਝ ਸ਼ਰਾਰਤੀ ਅਨਸਰ ਜੋ ਹੈ ਫੋਕੀ ਟੋਰ ਬਣਾਉਣ ਦੀ ਖਾਤਰ ਇਸ ਤਰ੍ਹਾਂ ਦੀਆਂ ਕਰਤੂਤਾਂ ਕਰਦੇ ਨੇ ਤੇ ਉਹਨਾਂ ਦੇ ਉੱਤੇ ਨਕੇਲ ਵੀ ਜਿਹੜੀ ਹੈ ਪੰਜਾਬ ਪੁਲਿਸ ਦੇ ਵੱਲੋਂ ਕੱਸੀ ਜਾਏਗੀ। ਤਸਵੀਰ ਇੱਕ ਪਾਸੇ ਤੁਹਾਨੂੰ ਉਸ ਕਥਾਵਾਚਕ ਦੀ ਦਿਖਾ ਰਹੀ ਆ, ਦੂਜੇ ਪਾਸੇ ਉਹ ਦੋਸ਼ੀ ਨੇ ਜਿਨ੍ਹਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਜਿਸ ਵੇਲੇ ਗੋਲੀ ਦੇ ਗੱਡੀ ਦੇ ਉੱਤੇ ਗੋਲੀਆਂ ਦੇ ਨਿਸ਼ਾਨ ਪੈਂਦੇ ਨੇ, ਪੁਲਿਸ ਨੂੰ ਇਸ ਦੇ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ, ਪੁਲਿਸ ਜਾਂਚ ਪੜਤਾਲ ਕਰਦੀ ਹੈ ਤਾਂ ਇਹ ਕਥਾਵਾਚਕ ਆਪਣੀਆਂ ਹੀ ਗੱਲਾਂ ਦੇ ਵਿੱਚ ਘਿਰਦਾ ਹੋਇਆ ਵਿਖਾਈ ਦਿੰਦਾ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਇਸ ਦੇ ਉੱਤੇ ਸ਼ੱਕ ਪੈਂਦਾ ਹੈ ਤੇ 48 ਘੰਟਿਆਂ ਦੇ ਵਿੱਚ ਹੀ ਇਸ ਮਸਲੇ ਨੂੰ ਸੁਲਝਾ ਲਿਆ ਜਾਂਦਾ ਹੈ। ਜਦੋਂ ਇਸ ਨੂੰ ਪਤਾ ਲੱਗਦਾ ਹੈ ਕਿ ਪੰਜਾਬ ਪੁਲਿਸ ਦੀ ਸੂਈ ਜਿਹੜੀ ਹੈ ਮੇਰੇ ਵਾਲੇ ਪਾਸੇ ਘੁੰਮ ਰਹੀ ਹੈ, ਮੇਰੇ ਤੇ ਘੁੰਮ ਰਹੀ ਹੈ, ਤੇ ਅਜਿਹੇ ਦੇ ਵਿੱਚ ਇਹ ਫਰਾਰ ਹੋ ਜਾਂਦਾ ਹੈ। ਹਾਲਾਂਕਿ ਇਸ ਦੇ ਜਿਹੜੇ ਸਾਥੀ ਨੇ ਉਹ ਪੁਲਿਸ ਦੇ ਹੱਥੇ ਚੜ੍ਹ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਪਾਸੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਦੂਜੇ ਪਾਸੇ ਉਹ ਕਥਾਵਾਚਕ ਮਿਲਨਜੀਤ ਸਿੰਘ ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ, ਇਹ ਫਰਾਰ ਚੱਲ ਰਿਹਾ ਹੈ। ਤਾਂ ਸੰਗਰੂਰ ਦੇ ਸ਼ੇਰਪੁਰ ਇਲਾਕੇ ਦੇ ਵਿੱਚ ਇਸ ਕਥਾਵਾਚਕ ਦੇ ਵੱਲੋਂ ਆਪਣੇ ਉੱਤੇ ਹੀ ਫਾਇਰਿੰਗ ਕਰਵਾਈ ਜਾਂਦੀ ਹੈ ਤੇ ਫਿਰ ਪੁਲਿਸ ਦੇ ਕੋਲ ਜਾ ਕੇ ਸ਼ਿਕਾਇਤ ਵੀ ਦਰਜ ਕਰਵਾ ਦਿੱਤੀ ਜਾਂਦੀ ਹੈ ਕਿ ਮੈਨੂੰ ਖਤਰਾ ਹੈ, ਮੈਨੂੰ ਇਸ ਤਰ੍ਹਾਂ ਮੇਰੇ ਉੱਤੇ ਫਾਇਰਿੰਗ ਦੀ ਘਟਨਾਕ੍ਰਮ ਵਾਪਰਿਆ। ਤਾਂ 1.5 ਲੱਖ ਰੁਪਏ ਦੇ ਵਿੱਚ ਡੀਲ ਤੈਅ ਹੋ ਜਾਂਦੀ ਹੈ, ਜਿਸ ਦੇ ਵਿੱਚੋਂ 50,000 ਰੁਪਏ ਪਹਿਲਾਂ ਦੇ ਦਿੱਤੇ ਗਏ ਹੁੰਦੇ ਨੇ, ਬਾਕੀ ਪੈਸੇ ਬਾਅਦ ਦੇ ਵਿੱਚ ਦੇਣੇ ਹੁੰਦੇ ਨੇ। ਪਰ ਪੁਲਿਸ ਨੇ ਇਸ ਘਟਨਾਕ੍ਰਮ ਦੇ ਸਾਰੇ ਵਿਅਕਤੀਆਂ ਨੂੰ ਦਬੋਚ ਲਿਆ। ਤਾਂ ਬਕਾਇਦਾ ਜੋ ਪ੍ਰੈਸ ਕਾਨਫਰੰਸ ਕਰਕੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਕਥਾਵਾਚਕ ਸਣੇ 4 ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਕਥਾਵਾਚਕ ਹਲੇ ਪੁਲਿਸ ਹਿਰਾਸਤ ਤੋਂ ਬਾਹਰ ਹੈ, ਛੇਤੀ ਉਸ ਨੂੰ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਜਾਏਗਾ, ਇਹ ਪੁਲਿਸ ਜਿਹੜੀ ਹੈ ਦਾਅਵਾ ਕਰ ਰਹੀ ਹੈ।
ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਮਾਨ। ਤਾਂ ਆਖਿਰਕਾਰ ਇੱਕ ਕਥਾਵਾਚਕ ਦੀ ਸ਼ਰਮਨਾਕ ਕਰਤੂਤ ਸਾਹਮਣੇ ਆਈ ਹੈ। ਦਰਅਸਲ ਫੋਕੀ ਟੋਰ ਬਣਾਉਣ ਦੀ ਖਾਤਰ ਆਪਣੇ ਆਪ ਦੇ ਉੱਤੇ ਹੀ ਹਮਲਾ ਕਰਵਾ ਦਿੱਤਾ ਜਾਂਦਾ ਹੈ। ਬਕਾਇਦਾ 1.5 ਲੱਖ ਦੇ ਵਿੱਚ ਸਾਰੀ ਡੀਲ ਫਾਈਨਲ ਕਰ ਦਿੱਤੀ ਜਾਂਦੀ ਹੈ ਤੇ ਆਪਣੀ ਹੀ ਗੱਡੀ ਤੇ ਗੋਲੀਆਂ ਚਲਵਾ ਦਿੱਤੀਆਂ ਜਾਂਦੀਆਂ ਨੇ ਤਾਂ ਕਿ ਮੈਂ ਸਰਕਾਰ ਅੱਗੇ, ਪੰਜਾਬ ਪੁਲਿਸ ਅੱਗੇ ਗੁਹਾਰ ਲਗਾ ਕੇ ਜੋ ਹੈ ਸਿਕਿਉਰਿਟੀ ਮੰਗ ਲਵਾਂਗਾ, ਪਰ ਪੰਜਾਬ ਪੁਲਿਸ ਦੀ ਅੱਖ ਤੋਂ ਕੋਈ ਵੀ ਬਦਮਾਸ਼ ਨਹੀਂ ਬਚ ਸਕਦਾ ਤੇ ਇਹੀ ਕਾਰਨ ਹੈ ਕਿ ਇਸ ਮਾਮਲੇ ਦੇ ਵਿੱਚ ਵੀ ਪੰਜਾਬ ਪੁਲਿਸ ਨੇ 48 ਘੰਟਿਆਂ ਦੇ ਵਿੱਚ ਇਹ ਜੋ ਫਾਇਰਿੰਗ ਹੋਈ ਸੀ ਸੰਗਰੂਰ ਵਿਖੇ, ਉਸ ਮਸਲੇ ਨੂੰ ਸੁਲਝਾ ਲਿਆ ਤੇ ਇਸ ਮਾਮਲੇ ਦੇ ਵਿੱਚ ਕਥਾਵਾਚਕ ਸਣੇ 4 ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਜਿਹੜੇ ਡੀਲ 1.5 ਲੱਖ ਰੁਪਏ ਦੀ ਹੋਈ ਸੀ, ਉਸ ਦੇ ਵਿੱਚੋਂ 50,000 ਰੁਪਏ ਵੀ ਜਿਹੜੇ ਆ ਬਰਾਮਦ ਕਰ ਲਏ ਗਏ ਨੇ। ਹਾਲਾਂਕਿ ਇਹ ਕਥਾਵਾਚਕ ਮਿਲਨਜੋਤ ਸਿੰਘ, ਜਿਸ ਦਾ ਨਾਮ ਦੱਸਿਆ ਜਾ ਰਿਹਾ, ਪੁਲਿਸ ਹਿਰਾਸਤ ਤੋਂ ਬਾਹਰ ਹੈ, ਇਸ ਦੀ ਭਾਲ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਪੰਜਾਬ ਪੁਲਿਸ ਅਕਸਰ ਹੀ ਕਹਿੰਦੀ ਹੈ, ਜੇਕਰ ਕੋਈ ਲੋੜੀਂਦਾ ਹੈ, ਅਸਲ ਦੇ ਵਿੱਚ ਜਿਸ ਦੀ ਜਾਨ ਨੂੰ ਖਤਰਾ ਹੈ, ਉਸ ਨੂੰ ਸਿਕਿਉਰਿਟੀ ਦਿੱਤੀ ਜਾਏਗੀ, ਪਰ ਕੁਝ ਸ਼ਰਾਰਤੀ ਅਨਸਰ ਜੋ ਹੈ ਫੋਕੀ ਟੋਰ ਬਣਾਉਣ ਦੀ ਖਾਤਰ ਇਸ ਤਰ੍ਹਾਂ ਦੀਆਂ ਕਰਤੂਤਾਂ ਕਰਦੇ ਨੇ ਤੇ ਉਹਨਾਂ ਦੇ ਉੱਤੇ ਨਕੇਲ ਵੀ ਜਿਹੜੀ ਹੈ ਪੰਜਾਬ ਪੁਲਿਸ ਦੇ ਵੱਲੋਂ ਕੱਸੀ ਜਾਏਗੀ। ਤਸਵੀਰ ਇੱਕ ਪਾਸੇ ਤੁਹਾਨੂੰ ਉਸ ਕਥਾਵਾਚਕ ਦੀ ਦਿਖਾ ਰਹੀ ਆ, ਦੂਜੇ ਪਾਸੇ ਉਹ ਦੋਸ਼ੀ ਨੇ ਜਿਨ੍ਹਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਜਿਸ ਵੇਲੇ ਗੋਲੀ ਦੇ ਗੱਡੀ ਦੇ ਉੱਤੇ ਗੋਲੀਆਂ ਦੇ ਨਿਸ਼ਾਨ ਪੈਂਦੇ ਨੇ, ਪੁਲਿਸ ਨੂੰ ਇਸ ਦੇ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ, ਪੁਲਿਸ ਜਾਂਚ ਪੜਤਾਲ ਕਰਦੀ ਹੈ ਤਾਂ ਇਹ ਕਥਾਵਾਚਕ ਆਪਣੀਆਂ ਹੀ ਗੱਲਾਂ ਦੇ ਵਿੱਚ ਘਿਰਦਾ ਹੋਇਆ ਵਿਖਾਈ ਦਿੰਦਾ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਇਸ ਦੇ ਉੱਤੇ ਸ਼ੱਕ ਪੈਂਦਾ ਹੈ ਤੇ 48 ਘੰਟਿਆਂ ਦੇ ਵਿੱਚ ਹੀ ਇਸ ਮਸਲੇ ਨੂੰ ਸੁਲਝਾ ਲਿਆ ਜਾਂਦਾ ਹੈ। ਜਦੋਂ ਇਸ ਨੂੰ ਪਤਾ ਲੱਗਦਾ ਹੈ ਕਿ ਪੰਜਾਬ ਪੁਲਿਸ ਦੀ ਸੂਈ ਜਿਹੜੀ ਹੈ ਮੇਰੇ ਵਾਲੇ ਪਾਸੇ ਘੁੰਮ ਰਹੀ ਹੈ, ਮੇਰੇ ਤੇ ਘੁੰਮ ਰਹੀ ਹੈ, ਤੇ ਅਜਿਹੇ ਦੇ ਵਿੱਚ ਇਹ ਫਰਾਰ ਹੋ ਜਾਂਦਾ ਹੈ। ਹਾਲਾਂਕਿ ਇਸ ਦੇ ਜਿਹੜੇ ਸਾਥੀ ਨੇ ਉਹ ਪੁਲਿਸ ਦੇ ਹੱਥੇ ਚੜ੍ਹ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਪਾਸੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਦੂਜੇ ਪਾਸੇ ਉਹ ਕਥਾਵਾਚਕ ਮਿਲਨਜੀਤ ਸਿੰਘ, ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ, ਇਹ ਫਰਾਰ ਚੱਲ ਰਿਹਾ ਹੈ। ਤਾਂ ਸੰਗਰੂਰ ਦੇ ਸ਼ੇਰਪੁਰ ਇਲਾਕੇ ਦੇ ਵਿੱਚ ਇਸ ਕਥਾਵਾਚਕ ਦੇ ਵੱਲੋਂ ਆਪਣੇ ਉੱਤੇ ਹੀ ਫਾਇਰਿੰਗ ਕਰਵਾਈ ਜਾਂਦੀ ਹੈ ਤੇ ਫਿਰ ਪੁਲਿਸ ਦੇ ਕੋਲ ਜਾ ਕੇ ਸ਼ਿਕਾਇਤ ਵੀ ਦਰਜ ਕਰਵਾ ਦਿੱਤੀ ਜਾਂਦੀ ਹੈ ਕਿ ਮੈਨੂੰ ਖਤਰਾ ਹੈ, ਮੈਨੂੰ ਇਸ ਤਰ੍ਹਾਂ ਮੇਰੇ ਉੱਤੇ ਫਾਇਰਿੰਗ ਦੀ ਘਟਨਾਕ੍ਰਮ ਵਾਪਰਿਆ। ਤਾਂ 1.5 ਲੱਖ ਰੁਪਏ ਦੇ ਵਿੱਚ ਡੀਲ ਤੈਅ ਹੋ ਜਾਂਦੀ ਹੈ, ਜਿਸ ਦੇ ਵਿੱਚੋਂ 50,000 ਰੁਪਏ ਪਹਿਲਾਂ ਦੇ ਦਿੱਤੇ ਗਏ ਹੁੰਦੇ ਨੇ, ਬਾਕੀ ਪੈਸੇ ਬਾਅਦ ਦੇ ਵਿੱਚ ਦੇਣੇ ਹੁੰਦੇ ਨੇ। ਪਰ ਪੁਲਿਸ ਨੇ ਇਸ ਘਟਨਾਕ੍ਰਮ ਦੇ ਸਾਰੇ ਵਿਅਕਤੀਆਂ ਨੂੰ ਦਬੋਚ ਲਿਆ। ਤਾਂ ਬਕਾਇਦਾ ਜੋ ਪ੍ਰੈਸ ਕਾਨਫਰੰਸ ਕਰਕੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਕਥਾਵਾਚਕ ਸਣੇ 4 ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਕਥਾਵਾਚਕ ਹਲੇ ਪੁਲਿਸ ਹਿਰਾਸਤ ਤੋਂ ਬਾਹਰ ਹੈ, ਛੇਤੀ ਉਸ ਨੂੰ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਜਾਏਗਾ, ਇਹ ਪੁਲਿਸ ਜਿਹੜੀ ਹੈ ਦਾਅਵਾ ਕਰ ਰਹੀ ਹੈ। ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਤੁਹਾਡੇ ਨਾਲ ਨਵਦੀਪ ਮਾਨ। ਤਾਂ ਆਖਿਰਕਾਰ ਇੱਕ ਕਥਾਵਾਚਕ ਦੀ ਸ਼ਰਮਨਾਕ ਕਰਤੂਤ ਸਾਹਮਣੇ ਆਈ ਹੈ। ਦਰਅਸਲ ਫੋਕੀ ਟੋਰ ਬਣਾਉਣ ਦੀ ਖਾਤਰ ਆਪਣੇ ਆਪ ਦੇ ਉੱਤੇ ਹੀ ਹਮਲਾ ਕਰਵਾ ਦਿੱਤਾ ਜਾਂਦਾ ਹੈ। ਬਕਾਇਦਾ 1.5 ਲੱਖ ਦੇ ਵਿੱਚ ਸਾਰੀ ਡੀਲ ਫਾਈਨਲ ਕਰ ਦਿੱਤੀ ਜਾਂਦੀ ਹੈ ਤੇ ਆਪਣੀ ਹੀ ਗੱਡੀ ਤੇ ਗੋਲੀਆਂ ਚਲਵਾ ਦਿੱਤੀਆਂ ਜਾਂਦੀਆਂ ਨੇ ਤਾਂ ਕਿ ਮੈਂ ਸਰਕਾਰ ਅੱਗੇ, ਪੰਜਾਬ ਪੁਲਿਸ ਅੱਗੇ ਗੁਹਾਰ ਲਗਾ ਕੇ ਜੋ ਹੈ ਸਿਕਿਉਰਿਟੀ ਮੰਗ ਲਵਾਂਗਾ। ਪਰ ਪੰਜਾਬ ਪੁਲਿਸ ਦੀ ਅੱਖ ਤੋਂ ਕੋਈ ਵੀ ਬਦਮਾਸ਼ ਨਹੀਂ ਬਚ ਸਕਦਾ ਤੇ ਇਹੀ ਕਾਰਨ ਹੈ ਕਿ ਇਸ ਮਾਮਲੇ ਦੇ ਵਿੱਚ ਵੀ ਪੰਜਾਬ ਪੁਲਿਸ ਨੇ 48 ਘੰਟਿਆਂ ਦੇ ਵਿੱਚ ਇਹ ਜੋ ਫਾਇਰਿੰਗ ਹੋਈ ਸੀ ਸੰਗਰੂਰ ਵਿਖੇ, ਉਸ ਮਸਲੇ ਨੂੰ ਸੁਲਝਾ ਲਿਆ ਤੇ ਇਸ ਮਾਮਲੇ ਦੇ ਵਿੱਚ ਕਥਾਵਾਚਕ ਸਣੇ 4 ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਜਿਹੜੇ ਡੀਲ 1.5 ਲੱਖ ਰੁਪਏ ਦੀ ਹੋਈ ਸੀ, ਉਸ ਦੇ ਵਿੱਚੋਂ 50,000 ਰੁਪਏ ਵੀ ਜਿਹੜੇ ਆ ਬਰਾਮਦ ਕਰ ਲਏ ਗਏ ਨੇ। ਹਾਲਾਂਕਿ ਇਹ ਕਥਾਵਾਚਕ ਮਿਲਨਜੋਤ ਸਿੰਘ, ਜਿਸ ਦਾ ਨਾਮ ਦੱਸਿਆ ਜਾ ਰਿਹਾ, ਪੁਲਿਸ ਹਿਰਾਸਤ ਤੋਂ ਬਾਹਰ ਹੈ, ਇਸ ਦੀ ਭਾਲ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਪੰਜਾਬ ਪੁਲਿਸ ਅਕਸਰ ਹੀ ਕਹਿੰਦੀ ਹੈ ਜੇਕਰ ਕੋਈ ਲੋੜੀਂਦਾ ਹੈ, ਅਸਲ ਦੇ ਵਿੱਚ ਜਿਸ ਦੀ ਜਾਨ ਨੂੰ ਖਤਰਾ ਹੈ, ਉਸ ਨੂੰ ਸਿਕਿਉਰਿਟੀ ਦਿੱਤੀ ਜਾਏਗੀ। ਪਰ ਕੁਝ ਸ਼ਰਾਰਤੀ ਅਨਸਰ ਜੋ ਹੈ ਫੋਕੀ ਟੋਰ ਬਣਾਉਣ ਦੀ ਖਾਤਰ ਇਸ ਤਰ੍ਹਾਂ ਦੀਆਂ ਕਰਤੂਤਾਂ ਕਰਦੇ ਨੇ ਤੇ ਉਹਨਾਂ ਦੇ ਉੱਤੇ ਨਕੇਲ ਵੀ ਜਿਹੜੀ ਹੈ ਪੰਜਾਬ ਪੁਲਿਸ ਦੇ ਵੱਲੋਂ ਕੱਸੀ ਜਾਏਗੀ। ਤਸਵੀਰ ਇੱਕ ਪਾਸੇ ਤੁਹਾਨੂੰ ਉਸ ਕਥਾਵਾਚਕ ਦੀ ਦਿਖਾ ਰਹੀ ਆ, ਦੂਜੇ ਪਾਸੇ ਉਹ ਦੋਸ਼ੀ ਨੇ ਜਿਨ੍ਹਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਜਿਸ ਵੇਲੇ ਗੱਡੀ ਦੇ ਉੱਤੇ ਗੋਲੀਆਂ ਦੇ ਨਿਸ਼ਾਨ ਪੈਂਦੇ ਨੇ, ਪੁਲਿਸ ਨੂੰ ਇਸ ਦੇ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ, ਪੁਲਿਸ ਜਾਂਚ ਪੜਤਾਲ ਕਰਦੀ ਹੈ ਤਾਂ ਇਹ ਕਥਾਵਾਚਕ ਆਪਣੀਆਂ ਹੀ ਗੱਲਾਂ ਦੇ ਵਿੱਚ ਘਿਰਦਾ ਹੋਇਆ ਵਿਖਾਈ ਦਿੰਦਾ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਇਸ ਦੇ ਉੱਤੇ ਸ਼ੱਕ ਪੈਂਦਾ ਹੈ ਤੇ 48 ਘੰਟਿਆਂ ਦੇ ਵਿੱਚ ਹੀ ਇਸ ਮਸਲੇ ਨੂੰ ਸੁਲਝਾ ਲਿਆ ਜਾਂਦਾ ਹੈ। ਜਦੋਂ ਇਸ ਨੂੰ ਪਤਾ ਲੱਗਦਾ ਹੈ ਕਿ ਪੰਜਾਬ ਪੁਲਿਸ ਦੀ ਸੂਈ ਜਿਹੜੀ ਹੈ ਮੇਰੇ ਵਾਲੇ ਪਾਸੇ ਘੁੰਮ ਰਹੀ ਹੈ, ਮੇਰੇ ਤੇ ਘੁੰਮ ਰਹੀ ਹੈ, ਤੇ ਅਜਿਹੇ ਦੇ ਵਿੱਚ ਇਹ ਫਰਾਰ ਹੋ ਜਾਂਦਾ ਹੈ। ਹਾਲਾਂਕਿ ਇਸ ਦੇ ਜਿਹੜੇ ਸਾਥੀ ਨੇ ਉਹ ਪੁਲਿਸ ਦੇ ਹੱਥੇ ਚੜ੍ਹ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਪਾਸੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਦੂਜੇ ਪਾਸੇ ਉਹ ਕਥਾਵਾਚਕ ਮਿਲਨਜੀਤ ਸਿੰਘ ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ, ਇਹ ਫਰਾਰ ਚੱਲ ਰਿਹਾ ਹੈ। ਤਾਂ ਸੰਗਰੂਰ ਦੇ ਸ਼ੇਰਪੁਰ ਇਲਾਕੇ ਦੇ ਵਿੱਚ ਇਸ ਕਥਾਵਾਚਕ ਦੇ ਵੱਲੋਂ ਆਪਣੇ ਉੱਤੇ ਹੀ ਫਾਇਰਿੰਗ ਕਰਵਾਈ ਜਾਂਦੀ ਹੈ ਤੇ ਫਿਰ ਪੁਲਿਸ ਦੇ ਕੋਲ ਜਾ ਕੇ ਸ਼ਿਕਾਇਤ ਵੀ ਦਰਜ ਕਰਵਾ ਦਿੱਤੀ ਜਾਂਦੀ ਹੈ ਕਿ ਮੈਨੂੰ ਖਤਰਾ ਹੈ, ਮੈਨੂੰ ਇਸ ਤਰ੍ਹਾਂ ਮੇਰੇ ਉੱਤੇ ਫਾਇਰਿੰਗ ਦੀ ਘਟਨਾਕ੍ਰਮ ਵਾਪਰਿਆ। ਤਾਂ 1.5 ਲੱਖ ਰੁਪਏ ਦੇ ਵਿੱਚ ਡੀਲ ਤੈਅ ਹੋ ਜਾਂਦੀ ਹੈ, ਜਿਸ ਦੇ ਵਿੱਚੋਂ 50,000 ਰੁਪਏ ਪਹਿਲਾਂ ਦੇ ਦਿੱਤੇ ਗਏ ਹੁੰਦੇ ਨੇ, ਬਾਕੀ ਪੈਸੇ ਬਾਅਦ ਦੇ ਵਿੱਚ ਦੇਣੇ ਹੁੰਦੇ ਨੇ। ਪਰ ਪੁਲਿਸ ਨੇ ਇਸ ਘਟਨਾਕ੍ਰਮ ਦੇ ਸਾਰੇ ਵਿਅਕਤੀਆਂ ਨੂੰ ਦਬੋਚ ਲਿਆ। ਤਾਂ ਬਕਾਇਦਾ ਜੋ ਪ੍ਰੈਸ ਕਾਨਫਰੰਸ ਕਰਕੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਕਥਾਵਾਚਕ ਸਣੇ 4 ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਕਥਾਵਾਚਕ ਹਲੇ ਪੁਲਿਸ ਹਿਰਾਸਤ ਤੋਂ ਬਾਹਰ ਹੈ, ਛੇਤੀ ਉਸ ਨੂੰ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਜਾਏਗਾ, ਇਹ ਪੁਲਿਸ ਜਿਹੜੀ ਹੈ ਦਾਅਵਾ ਕਰ ਰਹੀ ਹੈ। ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਤੁਹਾਡੇ ਨਾਲ ਨਵਦੀਪ ਮਾਨ। ਤਾਂ ਆਖਿਰਕਾਰ ਇੱਕ ਕਥਾਵਾਚਕ ਦੀ ਸ਼ਰਮਨਾਕ ਕਰਤੂਤ ਸਾਹਮਣੇ ਆਈ ਹੈ। ਦਰਅਸਲ ਫੋਕੀ ਟੋਰ ਬਣਾਉਣ ਦੀ ਖਾਤਰ ਆਪਣੇ ਆਪ ਦੇ ਉੱਤੇ ਹੀ ਹਮਲਾ ਕਰਵਾ ਦਿੱਤਾ ਜਾਂਦਾ ਹੈ। ਬਕਾਇਦਾ 1.5 ਲੱਖ ਦੇ ਵਿੱਚ ਸਾਰੀ ਡੀਲ ਫਾਈਨਲ ਕਰ ਦਿੱਤੀ ਜਾਂਦੀ ਹੈ ਤੇ ਆਪਣੀ ਹੀ ਗੱਡੀ ਤੇ ਗੋਲੀਆਂ ਚਲਵਾ ਦਿੱਤੀਆਂ ਜਾਂਦੀਆਂ ਨੇ ਤਾਂ ਕਿ ਮੈਂ ਸਰਕਾਰ ਅੱਗੇ, ਪੰਜਾਬ ਪੁਲਿਸ ਅੱਗੇ ਗੁਹਾਰ ਲਗਾ ਕੇ ਜੋ ਹੈ ਸਿਕਿਉਰਿਟੀ ਮੰਗ ਲਵਾਂਗਾ। ਪਰ ਪੰਜਾਬ ਪੁਲਿਸ ਦੀ ਅੱਖ ਤੋਂ ਕੋਈ ਵੀ ਬਦਮਾਸ਼ ਨਹੀਂ ਬਚ ਸਕਦਾ ਤੇ ਇਹੀ ਕਾਰਨ ਹੈ ਕਿ ਇਸ ਮਾਮਲੇ ਦੇ ਵਿੱਚ ਵੀ ਪੰਜਾਬ ਪੁਲਿਸ ਨੇ 48 ਘੰਟਿਆਂ ਦੇ ਵਿੱਚ ਇਹ ਜੋ ਫਾਇਰਿੰਗ ਹੋਈ ਸੀ ਸੰਗਰੂਰ ਵਿਖੇ, ਉਸ ਮਸਲੇ ਨੂੰ ਸੁਲਝਾ ਲਿਆ ਤੇ ਇਸ ਮਾਮਲੇ ਦੇ ਵਿੱਚ ਕਥਾਵਾਚਕ ਸਣੇ 4 ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਜਿਹੜੇ ਡੀਲ 1.5 ਲੱਖ ਰੁਪਏ ਦੀ ਹੋਈ ਸੀ, ਉਸ ਦੇ ਵਿੱਚੋਂ 50,000 ਰੁਪਏ ਵੀ ਜਿਹੜੇ ਆ ਬਰਾਮਦ ਕਰ ਲਏ ਗਏ ਨੇ। ਹਾਲਾਂਕਿ ਇਹ ਕਥਾਵਾਚਕ ਮਿਲਨਜੋਤ ਸਿੰਘ, ਜਿਸ ਦਾ ਨਾਮ ਦੱਸਿਆ ਜਾ ਰਿਹਾ, ਪੁਲਿਸ ਹਿਰਾਸਤ ਤੋਂ ਬਾਹਰ ਹੈ। ਇਸ